350 ਸਾਲਾ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਸ਼ਹੀਦੀ ਨੂੰ ਲੈ ਕੇ ਅਤੇ ਮੁੱਖ ਰੱਖਦਿਆਂ ਹੋਇਆਂ ਨਾਲ ਹੀ ਜੋ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਅਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਬਰਸੀ, ਨਾਲ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਬਰਸੀ ਦੇ ਸਮਾਗਮ ਹੁਣੇ ਹੁਣੇ ਮਨਾਏ ਹਨ। ਉਹਨਾਂ ਤੇ ਵਿਸ਼ੇਸ਼ ਤੌਰ ਤੇ ਬਾਬਾ ਬਲਦੇਵ ਸਿੰਘ ਜੀ ਪਹੁੰਚੇ ਸਨ। ਸੋ 2 ਹਫ਼ਤੇ ਦਾ ਇਹ ਟੂਰ ਬਾਬਾ ਜੀ ਨੇ, ਗਿਆਨੀ ਜੀ ਨੇ ਆਪ ਜੀ ਨੂੰ ਦੱਸ ਹੀ ਦਿੱਤਾ ਵੀ ਜੋ ਮਹਾਂਪੁਰਖਾਂ ਨੇ ਫੁਰਨਾ ਬਣਾਇਆ ਵੀ ਇਹ ਜੋ ਇਸ ਸਾਰੇ ਟੂਰ ਦੀ ਜੋ ਸੇਵਾ ਆ, ਉਹ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਸੰਤ ਬਾਬਾ ਠਾਕੁਰ ਸਿੰਘ ਜੀ ਦਾ ਜੋ ਸਥਾਨ ਇੰਗਲੈਂਡ ਦੀ ਧਰਤੀ ਤੇ ਬਣਨਾ, ਉਹਨਾਂ ਦੀ ਯਾਦ ਵਿੱਚ ਬਾਬਾ ਠਾਕੁਰ ਸਿੰਘ ਜੀ ਦੀ ਅਤੇ ਗੁਰਮਤਿ ਵਿਦਿਆਲਾ ਜੋ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਯਾਦ ਵਿੱਚ ਬਣਨਾ ਹੈ। ਸੋ ਉਹ ਉਸ ਨੂੰ ਮੁੱਖ ਰੱਖਦਿਆਂ ਇਹ ਸਾਰੀ ਸੇਵਾ ਜੋ ਬਾਬਾ ਜੀ ਵੱਲੋਂ ਇਕੱਤਰ ਹੋਈ ਆ, ਉਹ ਇੱਥੇ ਹੀ ਇਹਨਾਂ ਨੇ ਸਥਾਨ ਲਈ ਛੱਡ ਕੇ ਜਾ ਰਹੇ ਹਨ। ਸੋ ਅਸੀਂ ਇਸ ਗੱਲੋਂ ਵੀ ਮਹਾਂਪੁਰਖਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਾਕੀ ਜਿੰਨੀ ਸੰਗਤ ਪਹੁੰਚੀ ਆ, ਕਿਉਂਕਿ ਇਹ ਜਿੱਦਾਂ ਗਿਆਨੀ ਜੀ ਨੇ ਦੱਸਿਆ ਵੀ ਬਾਬਾ ਠਾਕੁਰ ਸਿੰਘ ਜੀ ਹੋਣੀ ਜਦੋਂ ਇਹ ਤਕਰੀਬਨ ਆਖਰੀ ਵਾਰ ਇੱਥੋਂ ਇੰਗਲੈਂਡ ਦੀ ਫੇਰੀ ਤੋਂ ਗਏ ਹਨ ਤੇ ਉਹ ਵੀ ਇਸੇ ਘਰ ਵਿੱਚ ਇਸੇ ਤਰ੍ਹਾਂ ਕੀਰਤਨ ਨਾਲ ਜੁੜ ਕੇ ਸਾਰੀਆਂ ਸੰਗਤਾਂ ਨੂੰ ਜੋੜਿਆ ਤੇ ਫਿਰ ਬਾਬਾ ਜੀ ਗਏ ਸਨ। ਸੋ ਤਹਿ ਦਿਲ ਤੋਂ ਧੰਨਵਾਦ ਭਾਈ ਸਰਵਣ ਸਿੰਘ ਜੀ ਹੋਣਾਂ ਦੇ ਸਮੁੱਚੇ ਹੀ ਪਰਿਵਾਰ ਦਾ, ਜਿਹੜੇ ਕਿ ਵੱਧ ਚੜ੍ਹ ਕੇ ਹਮੇਸ਼ਾ ਹੀ ਮਹਾਂਪੁਰਖਾਂ ਦਾ ਆਉਣ ਦਾ ਜੋ ਜੀ ਆਇਆਂ ਨੂੰ ਵੀ ਕਹਿੰਦੇ ਤੇ ਸੇਵਾ ਵੀ ਕਰਦੇ ਹਨ, ਡਟ ਕੇ ਨਾਲ ਹਨ। ਸੋ ਇਸੇ ਤਰ੍ਹਾਂ ਜਿੰਨੇ ਆਪ ਸੰਗਤਾਂ ਸਿੰਘ ਆਏ ਹੋ, ਲੂਟਨ ਤੋਂ ਵੀ ਬਹੁਤ ਸਾਰੇ ਸਿੰਘ ਅੱਜ ਚੱਲ ਕੇ ਆਏ ਹਨ, ਬਾਕੀ ਮਿਡਲੈਂਡ ਤੋਂ ਵੀ ਤੇ ਇੱਥੇ ਲੰਡਨ ਤੋਂ ਵੀ। ਅਸੀਂ ਇੱਕ ਇੱਕ ਦੇ ਚੱਲੇ ਹੋਏ ਕਦਮ ਸਾਡੇ ਸਿਰ ਮੱਥੇ ਤੇ। ਆਪ ਜੀ ਨੂੰ ਜੀਓ ਆਇਆਂ। ਤੇ ਇਸੇ ਤਰ੍ਹਾਂ ਬੇਨਤੀ ਆ ਵੀ ਜਿਸ ਤਰ੍ਹਾਂ ਰਲ ਮਿਲ ਕੇ ਆਪਾਂ ਪਹਿਲਾਂ ਚੱਲਦੇ ਹਾਂ, ਇਦਾਂ ਹੀ ਚੱਲ ਕੇ ਆਉਣ ਵਾਲੇ ਸਮੇਂ ਵਿੱਚ ਵੀ ਆਪ ਜੀ ਨੇ ਸਹਿਯੋਗ ਦੇਣਾ ਸਾਡਾ। ਤਹਿ ਦਿਲ ਤੋਂ ਧੰਨਵਾਦ। ਸਾਡੇ ਕੋਲੋਂ, ਵਿਚਰਦਿਆਂ ਕੋਲੋਂ, ਕਿਸੇ ਵੀ ਸਿੰਘ ਕੋਲੋਂ, ਮਾਈ ਭਾਈ ਕੋਲੋਂ ਕੋਈ ਵੀ ਗਲਤੀ ਹੋ ਗਈ ਹੋਵੇ, ਅਸੀਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।